ਹਾਲੇਲੂਇਆ। ਸਭੀ ਦਾਸਾਂ ਨੂੰ, ਸਭੀ ਮਸੀਹ ਵਿੱਚ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਮੈਂ ਪਾਸਟਰ ਯੂਸਫ, ਡਿਸਟ੍ਰਿਕਟ ਮੋਗਾ, ਨਿਹਾਲ ਸਿੰਘ ਵਾਲੇ ਤੋਂ। ਅਸੀਂ ਪਰਮੇਸ਼ਵਰ ਦੇ ਅੱਜ ਪਾਕ ਕਲਾਮ ਤੇ ਧਿਆਨ ਕਰਾਂਗੇ ਔਰ ਸੁਣਾਂਗੇ ਕਿ ਖੁਦਾਵੰਦ ਦਾ ਪਾਕ ਕਲਾਮ ਸਾਨੂੰ ਕੀ ਕਹਿੰਦਾ ਹੈ। ਅੱਜ ਦਾ ਸਾਡਾ ਵਿਸ਼ਾ ਹੈ ਕਿ ਝੂਠਿਆਂ ਦਾ ਹਿੱਸਾ ਬਲਦੀ ਅੱਗ ਵਿੱਚ ਹੋਵੇਗਾ, ਜਿਹੜੀ ਕਦੀ ਬੁਝਣ ਵਾਲੀ ਨਹੀਂ ਹੈ। ਤੋ ਆਓ ਅਸੀਂ ਇਸ ਬਚਨ ਨੂੰ ਸ਼ੁਰੂ ਕਰਦੇ ਹੋਏ ਸੁਣਾਂਗੇ। ਪਹਿਲੇ ਦੇਖਣਾ ਵੀ ਸੁਲੇਮਾਨ ਕੀ ਕਹਿੰਦਾ ਹੈ, ਇਹਦੇ ਬਾਰੇ ਅਸੀਂ ਵਿਚਾਰ ਕਰਾਂਗੇ। ਕਹਾਉਤਾਂ 18 ਦੀ 21 ਚ ਲਿਖਿਆ ਹੈ, ਮੌਤ ਤੇ ਜੀਵਨ ਦੋਵੇਂ ਜੀਭ ਦੇ ਵੱਸ ਵਿੱਚ ਹਨ ਅਤੇ ਜੋ ਉਸ ਨਾਲ ਪ੍ਰੀਤ ਰੱਖਦੇ ਹਨ, ਉਹ ਉਸ ਦਾ ਫਲ ਪਾਵਣਗੇ। ਫਲ ਪਾਵਣਗੇ, ਫਲ ਖਾਵਣਗੇ। ਜਿਹੜੀ ਸਾਡੀ ਜੀਭ ਆ, ਇਹਦੇ ਅੰਦਰ ਜ਼ਿੰਦਗੀ ਹੈ, ਇਹਦੇ ਅੰਦਰ ਹੀ ਮੌਤ ਹੈ। ਔਰ ਇਸੇ ਜ਼ਬਾਨ ਦੇ ਨਾਲ ਅਸੀਂ, ਪਰਮੇਸ਼ਰ ਦਾ ਪਾਕ ਕਲਾਮ ਦੱਸਦਾ ਹੈ, ਜਦੋਂ ਯਾਕੂਬ ਦਾ ਖਤ ਪੜ੍ਹਦੇ ਹਾਂ, ਉਹ 'ਚ ਲਿਖਿਆ ਹੈ, ਇਸੇ ਜ਼ਬਾਨ ਦੇ ਨਾਲ, ਇਸੇ ਜ਼ਬਾਨ ਦੇ ਨਾਲ ਅਸੀਂ ਪਰਮੇਸ਼ਰ ਨੂੰ ਮੁਬਾਰਕ ਕਹਿ ਕੇ ਦੁਆਵਾਂ ਕਰਦੇ ਹਾਂ। 3 ਚ ਲਿਖਿਆ ਹੈ, ਯਾਕੂਬ 3 ਦੀ 6 ਦੇ ਵਿੱਚ, ਜੀਭ ਵੀ ਇੱਕ ਅੱਗ ਹੈ, ਸਾਡੇ ਅੰਗਾਂ ਵਿੱਚ ਕੁਧਰਮ ਦੀ ਦੁਨੀਆ ਜੀਭ ਹੈ, ਜਿਹੜੀ ਸਾਰੀ ਦੇਹ ਨੂੰ ਦਾਗ ਲਾਉਂਦੀ ਹੈ ਤੇ ਭੌ ਚੱਕਰ ਨੂੰ ਅੱਗ ਲਾ ਦਿੰਦੀ ਹੈ ਤੇ ਆਪ ਵੀ ਨਰਕ ਦੀ ਅੱਗ ਵਿੱਚ ਬਲ ਉੱਠਦੀ ਹੈ। ਸੋ ਅੱਜ ਅਸੀਂ ਇਸ ਬਾਰੇ ਧਿਆਨ ਕਰਾਂਗੇ ਕਿ ਸਾਡਾ ਵਿਸ਼ਾ ਇਹ ਹੈ ਕਿ ਝੂਠਿਆਂ ਦਾ ਹਿੱਸਾ ਬਲਦੀ ਅੱਗ ਵਿੱਚ ਹੈ। ਸੋ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਉੱਤੇ ਰੱਬ ਨਿਗਾਹ ਰੱਖ ਕੇ ਦੇਖ ਰਿਹਾ ਔਰ ਅੱਛੇ ਤਰੀਕੇ ਨਾਲ ਸਾਡੀ ਉਹ ਮੂਵੀ ਬਣਾ ਰਿਹਾ ਹੈ। ਔਰ ਸਾਡੇ ਤੇ ਖੁਦਾ ਨੂੰ ਉਮੀਦਾਂ ਹਨ, ਚਾਹੇ ਕੋਈ ਐਸੋਸੀਏਸ਼ਨ ਹੈ, ਚਾਹੇ ਕੋਈ ਪਾਸਟਰ ਹੈ, ਚਾਹੇ ਕੋਈ ਬਲੀਵਰ ਹੈ, ਚਾਹੇ ਉਹ ਕਿਸੇ ਵੀ ਸੰਸਥਾ ਦਾ ਹੈ, ਅਗਰ ਚਾਹੇ ਉਹ ਲੀਡਰਸ਼ਿਪ ਦੇ ਵਿੱਚ ਕਿਉਂ ਨਹੀਂ ਆ, ਕੋਈ ਸਿਆਸੀ ਪਾਰਟੀ ਵਿੱਚ ਮਸੀਹ ਕਿਉਂ ਨਹੀਂ ਆ, ਅਸੀਂ ਹਰ ਜਗ੍ਹਾ ਆਪਣਾ ਅੱਛਾ ਨਮੂਨਾ ਦੇਣਾ ਔਰ ਸਾਡੀ ਜ਼ਬਾਨ ਜਿਹੜੀ ਆ ਬਿਲਕੁਲ ਸੱਚ ਬੋਲੇ। ਔਰ ਜੇ ਅਸੀਂ ਝੂਠ ਬੋਲਦੇ ਹਾਂ ਤੇ ਸਾਡੀ ਪਹਿਚਾਨ ਨਹੀਂ ਹੈਗੀ। ਆਪਣੀ ਪਹਿਚਾਨ ਬਣਾਉਣ ਵਾਸਤੇ ਸਾਨੂੰ ਪੂਰਾ ਯਤਨ ਲਾਉਣਾ ਚਾਹੀਦਾ ਹੈ। ਲੇਕਿਨ ਅਸੀਂ ਆਪਣੀ ਜ਼ਿੰਦਗੀ 'ਚ ਗੌਰ ਕਰਨੀ ਹੈ ਕਿ ਜੇ ਅਸੀਂ ਰੱਬ ਦੇ ਖਾਦਮ ਹਾਂ ਜੇ ਅਸੀਂ ਬਲੀਵਰ ਹਾਂ, ਜੇ ਸਾਡੀ ਕੋਈ ਐਸੋਸੀਏਸ਼ਨ ਯੂਨਿਟੀ ਹੈ, ਚਾਹੇ ਉਹ ਪੰਜਾਬ ਲੈਵਲ ਤੇ, ਚਾਹੇ ਉਹ ਵਰਲਡ ਲੈਵਲ ਤੇ ਆ, ਕੀ ਸਾਡੀ ਜ਼ਬਾਨ ਕਿਤੇ ਝੂਠ ਤਾਂ ਨਹੀਂ ਬੋਲਦੀ? ਕਿਤੇ ਪ੍ਰਸ਼ਾਸਨ ਦੇ ਵਿੱਚ ਵੀ ਜਾ ਕੇ ਸਾਨੂੰ ਝੂਠ ਤਾਂ ਨਹੀਂ ਬੋਲਣਾ ਪੈਂਦਾ ਨਾਲ ਲੱਗ ਕੇ? ਅਸੀਂ ਜਿੱਥੇ ਜਾਈਏ, ਅਸੀਂ ਸੱਚ ਬੋਲੀਏ। ਔਰ ਅੱਗੇ ਕਲਾਮ ਕਹਿੰਦਾ ਹੈ, ਖੁਦਾ ਦੇ ਪਾਕ ਕਲਾਮ 'ਚ, ਇੱਕ ਮੂੰਹ ਵਿੱਚ ਬਰਕਤ ਅਤੇ ਫਟਕਾਰ ਨਿਕਲਦੇ ਹੈ। ਮੇਰੇ ਭਰਾਓ, ਇਹ ਗੱਲਾਂ ਐ ਨਹੀਂ ਹੋਣੀਆਂ ਚਾਹੀਦੀਆਂ ਹਨ। ਭਲਾ ਸੋਮੇ ਤੋਂ ਕਦੀ ਖਾਰਾ, ਕਦੀ ਮਿੱਠਾ ਪਾਣੀ ਨਿਕਲਦਾ ਹੈ? ਅਸੀਂ ਦਾਅਵਾ ਕਰਦੇ ਹਾਂ ਕਿ ਅਸੀਂ ਯਿਸੂ ਦੇ ਪਰਵਾਨੇ ਹਾਂ, ਅਸੀਂ ਮਸੀਹ ਦਾ ਪ੍ਰਚਾਰ ਕਰਦੇ ਹਾਂ। ਔਰ ਖੁਦਾ ਦੇ ਪਾਕ ਕਲਾਮ ਦੇ ਅਨੁਸਾਰ ਤੁਹਾਡੇ ਵੱਲ ਕੋਈ ਉਂਗਲ ਨਾ ਕਰੇ। ਮੈਂ ਦੇਖਣ ਡਿਆ, ਜਿੰਨੀ ਕਹਿੰਦੇ ਮਸੀਹੀਅਤ ਵਧੀ ਆ, ਓਨੀ ਮਸੀਹੀਅਤ ਦੀ ਬਦਨਾਮੀ ਹੋ ਰਹੀ ਆ। ਮੈਂ ਇਸ ਇਲਾਕੇ ਦੇ ਵਿੱਚ, ਮੋਗੇ ਜ਼ਿਲ੍ਹੇ ਦੇ ਵਿੱਚ, ਨਿਹਾਲ ਸਿੰਘ ਬਲਾਕ ਦੇ ਵਿੱਚ 2 ਸਾਲ ਲਿਟਰੇਚਰ ਵੰਡਿਆ, 2 ਸਾਲ। ਔਰ ਮੈਂ ਅੱਛਾ ਲਿਟਰੇਚਰ ਵੰਡਦਿਆਂ ਵੰਡਦਿਆਂ ਹੀ ਮੈਂ ਆਪਣੇ ਘਰ ਦਾ ਗੁਜ਼ਾਰਾ ਵਧੀਆ ਕਰਦਾ ਰਿਹਾ। ਜਿੱਥੇ ਜਾਂਦਾ ਸੀ, ਲਿਟਰੇਚਰ ਫ੍ਰੀ ਹੁੰਦਾ ਸੀ, ਪੈਸੇ ਦੇ ਕੇ ਅਗਲੇ ਤੋਰਦੇ ਸੀ। ਅੱਜ ਅਸੀਂ ਲਿਟਰੇਚਰ ਹੀ ਵੰਡਣ ਜਾਂਦੇ ਹਾਂ ਤੇ ਸਾਨੂੰ ਲੋਕ ਕੁੱਟਦੇ ਮਾਰਦੇ ਆ। ਇਹਦਾ ਮਤਲਬ ਇਹ ਹੈਗਾ ਵਾ ਕਿ ਜਿਹੜੇ ਬੰਦੇ ਜਾਂਦੇ ਆ, ਉਹਨਾਂ ਨੂੰ ਨਾ ਇਸ ਗੱਲ ਦੀ ਉਬਲਾਹਟ ਆ, ਉਹ ਰੱਬ ਦੇ ਸੁਨੇਹੇ ਨੂੰ ਮਨੁੱਖਾਂ ਦੇ ਸੁਨੇਹੇ ਦੇ ਨਾਲ ਜਾਂਦੇ ਆ, ਰੱਬ ਦੇ ਸੁਨੇਹੇ ਨਾਲ ਨਹੀਂ ਜਾਂਦੇ। ਜੇ ਮੈਂ ਇਸ ਗੱਲ ਦਾ ਦਾਅਵਾ ਕਰਨ ਡਿਆ ਤੇ ਮੈਨੂੰ ਇੱਧਰ ਕਿਸੇ ਨੇ ਘੱਲਿਆ ਨਹੀਂ ਹੈਗਾ। ਮੈਂ ਯਿਸੂ ਦੀ ਗਵਾਹੀ ਨਾਲ ਆਇਆ ਤੇ ਘਰ ਘਰ ਕੁੰਡੇ ਖੜਕਾ ਕੇ ਲੋਕਾਂ ਨੂੰ ਸੰਦੇਸ਼ ਦਿੱਤਾ ਗਿਆ, ਲੇਕਿਨ ਕਿਤੇ ਵੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ ਅੱਜ ਵੀ। ਤੇ ਜੇ ਅਸੀਂ ਆਪਣੇ ਇਲਾਕੇ ਦੇ ਵਿੱਚ ਰਹਿੰਦੇ ਸੀ, ਗੁਰਦਾਸਪੁਰ ਪਿੰਡ ਬਟਾਲੇ ਦੇ ਨਾਲ ਮਸਾਣੀਆਂ ਹੈ, ਉੱਥੇ ਵੀ ਸਾਡਾ ਬਹੁਤ ਲੋਕਾਂ ਦੇ ਨਾਲ ਵਾਹ ਸੀ, ਜ਼ਿਮੀਂਦਾਰਾਂ ਨਾਲ, ਭੈਣ ਭਰਾਵਾਂ ਨਾਲ ਵਾਹ ਸੀ, ਪਿੰਡਾਂ ਵਿੱਚ ਮਿਲ ਜੁਲ ਕੇ ਰਹਿੰਦੇ ਸੀ ਤੇ ਦੱਬ ਕੇ ਠੋਸ ਗਵਾਹੀ ਯਿਸੂ ਦੀ ਦਿੰਦੇ ਸੀ। ਸਾਨੂੰ ਅਗਲੇ ਸ਼ਾਬਾਸ਼ ਦਿੰਦੇ ਸੀ। ਇੱਥੋਂ ਤੱਕ ਕਿ ਸ਼ਰਾਬੀ ਵੀ ਜਿਹੜੇ ਸਨ ਨਾ ਜ਼ਿਮੀਂਦਾਰ, ਉਹ ਵੀ ਕਹਿੰਦੇ, "ਉਹ ਭਗਤ ਆ, ਇਹਨੂੰ ਹੱਥ ਧੋ ਕੇ ਰੋਟੀ ਪਾਣੀ ਦਿਓ।" ਇਹੋ ਜਿਹੀ ਸਾਨੂੰ ਕੋਈ ਦਿੱਕਤ ਨਹੀਂ ਆਈ ਤੇ ਮਸੀਹ ਵੱਧਦੀ ਗਈ, ਫੈਲਦੀ ਗਈ। ਜਦੋਂ ਦਾ ਅਸੀਂ ਦੇਖਣ ਡਏ ਹਾਂ ਵੀ ਆਹ ਕਹਿੰਦੇ ਜੀ ਬਾਹਲਾ ਮਸੀਹੀਅਤ ਵੱਧ ਗਈ ਆ, ਇਹ ਮਸੀਹੀਅਤ ਵਧੀ ਨਹੀਂ ਆ, ਇਹ ਮਸੀਹੀਅਤ ਘਟੀ ਆ। ਇਹ ਮਸੀਹੀਅਤ ਵਧੀ ਨਹੀਂ ਆ। ਹੁਣ ਅਬੋਹਰ ਤੋਂ ਖਬਰ ਆਈ ਜਾ ਰਹੀ ਸੀ ਕਿ ਉੱਥੇ ਇੱਕ ਦੁਕਾਨਦਾਰ ਈਸਾਈ ਧਰਮ ਵਾਲਿਆਂ ਨੂੰ ਗਾਲਾਂ ਕੱਢਣ ਡਿਆ ਸੀ। ਲੇਕਿਨ ਇਹ ਜਿਹੜੇ ਲੋਕ ਪ੍ਰਚਾਰ ਕਰਦੇ ਨੇ, ਇਹ ਲੋਕ ਕਹਿੰਦੇ ਸਾਡਾ ਤੇ ਮਨ ਪਰਿਵਰਤਨ ਆ, ਸਾਡਾ ਤੇ ਕੁਛ ਪਰਿਵਰਤਨ ਹੀ ਨਹੀਂ ਆ। ਸੋ ਮੈਂ ਜ਼ਿਆਦਾ ਇੱਧਰ ਚਲਾ ਗਿਆ, ਲੇਕਿਨ ਮੈਂ ਦੱਸਣਾ ਚਾਹੁੰਦਾ ਹਾਂ ਕਿ ਬਾਈਬਲ ਕੀ ਬੋਲਦੀ ਹੈ।
ਕੀ ਸਾਨੂੰ ਝੂਠ ਬੋਲਣ ਵਾਸਤੇ ਇਜਾਜ਼ਤ ਦਿੰਦੀ ਹੈ? ਜੇ ਤਾਂ ਸਾਨੂੰ ਝੂਠ ਬੋਲਣ ਵਾਸਤੇ ਇਜਾਜ਼ਤ ਦਿੰਦੀ ਹੈ ਤੇ ਫਿਰ ਤਾਂ ਬੋਲ ਲਈਏ, ਪਰ ਜੇ ਸਾਨੂੰ ਝੂਠ ਬੋਲਣ ਤੋਂ ਬਾਈਬਲ ਰੋਕਦੀ ਹੈ ਤੇ ਬਾਈਬਲ ਕਹਿੰਦੀ ਝੂਠਿਆਂ ਦਾ ਹਿੱਸਾ ਬਲਦੀ ਅੱਗ ਵਿੱਚ ਹੋਵੇਗਾ। ਸਾਡੀ ਜ਼ਿੰਦਗੀ ਜਿਹੜੀ ਆ ਸਾਡੀ ਜ਼ਬਾਨ ਦੇ ਵਿੱਚ ਹੈ। ਜੇ ਜ਼ਿੰਦਗੀ ਲੈਣੀ ਆ ਤਾਂ ਵੀ ਜ਼ਬਾਨ ਨਾਲ ਹੀ ਬੋਲਣਾ ਪੈਣਾ, ਜੇ ਮੌਤ ਲੈਣੀ ਆ ਤਾਂ ਵੀ ਜ਼ਬਾਨ ਨਾਲ ਹੀ। ਇਹ ਮੈਂ ਦੇਖਣ ਡਿਆ ਵੀ ਜਿੱਥੇ ਵੀ ਕਿਤੇ ਕੋਈ ਹੱਲਾ ਗੁੱਲਾ ਹੁੰਦਾ ਏ ਤੇ ਇਹ ਸਾਡੀ ਜ਼ਬਾਨ ਦਾ ਰਸ ਹੀ ਆ। ਸਾਡੇ ਨਾਲ ਕੋਈ ਵਿਤਕਰਾ ਨਹੀਂ ਕਿਸੇ ਦਾ, ਲੇਕਿਨ ਬਾਈਬਲ ਇਹ ਵੀ ਬੋਲਦੀ ਹੈ ਕਿ ਬਾਈਬਲ ਦਾ ਵਚਨ ਕਹਿੰਦਾ ਤਰੇਤ ਦੀ ਬਿੰਦੀ ਨਹੀਂ ਟਲੇਗੀ। ਖੁਦਾ ਦਾ ਕਲਾਮ ਇਹ ਗੱਲ ਕਹਿੰਦਾ ਹੈ ਕਿ ਮੇਰੇ ਨਾਂ ਦੇ ਕਾਰਨ ਸਾਰੀਆਂ ਕੌਮਾਂ ਤੁਹਾਡੇ ਨਾਲ ਵੈਰ ਰੱਖਣਗੀਆਂ। ਤੇ ਫਿਰ ਜੇ ਕੋਈ ਸਾਡੇ ਨਾਲ ਲੜਾਈ ਨਾ ਕਰੇ, ਸਾਡੇ ਨਾਲ ਕੋਈ ਵਿਰੋਧ ਨਾ ਕਰੇ, ਕਲਾਮ ਝੂਠਾ ਹੋ ਜਾਏ। ਤੇ ਬਾਈਬਲ ਕੀ ਬੋਲਦੀ ਹੈ? ਅਸੀਂ ਬਾਈਬਲ ਦੇ ਖੁਦਾ ਦੇ ਪਾਕ ਕਲਾਮ ਵਚਨਾਂ ਨੂੰ ਦੇਖਾਂਗੇ ਕਿ ਝੂਠ ਕੌਣ ਬੋਲਦਾ ਹੈ। ਅਸੀਂ ਜਦੋਂ ਦੇਖਦੇ ਹਾਂ ਯੂਹੰਨਾ ਰਸੂਲ ਦੀ ਇੰਜੀਲ, ਉਸ ਦਾ 8 ਅਧਿਆਇ ਦੀ 44 ਆਇਤ 'ਚ ਲਿਖਿਆ ਹੈ, ਤੁਸੀਂ ਆਪਣੇ ਪਿਤਾ ਸ਼ੈਤਾਨ ਤੋਂ ਹੋ ਅਤੇ ਆਪਣੇ ਪਿਓ ਦੀ ਕਾਮਨਾ ਦੇ ਅਨੁਸਾਰ ਕਰਨਾ ਚਾਹੁੰਦੇ ਹੋ। ਉਹ ਤਾਂ ਮੁੱਢੋਂ ਮਨੁੱਖ ਘਾਇਤ ਸੀ ਅਤੇ ਸੱਚਾਈ ਉੱਤੇ ਟਿਕਿਆ ਨਾ ਰਿਹਾ, ਕਿਉਂਕਿ ਉਸ ਵਿੱਚ ਸੱਚਾਈ ਹੈ ਹੀ ਨਹੀਂ ਸੀ। ਜਦ ਉਹ ਝੂਠ ਬੋਲਦਾ ਹੈ ਤਾਂ ਉਹ ਆਪਣੀ ਹੀ ਹਿੱਕ ਥਾਪੜਦਾ ਹੈ, ਕਿਉਂਕਿ ਉਹ ਝੂਠਿਆਂ ਦਾ ਅਤੇ ਝੂਠ ਦਾ ਪਤੰਦਰ ਹੈ। ਜੇ ਕੋਈ ਪਾਸਟਰ ਜਾਂ ਕੋਈ ਸੰਸਥਾ ਦਾ ਪ੍ਰਧਾਨ ਬਣ ਕੇ ਝੂਠ ਬੋਲਦਾ ਹੈ, ਤਾਂ ਆਪਣੇ ਆਪ ਨੂੰ ਇਹ ਗੱਲ ਨਾ ਕਹਵੇ ਕਿ ਮੈਂ ਯਿਸੂ ਦਾ ਉਪਾਸਕ ਹਾਂ। ਬਾਈਬਲ ਨੂੰ ਇਸ ਤਰ੍ਹਾਂ ਪੜ੍ਹਿਆ ਕਰੋ, ਬਾਈਬਲ ਜਿਹੜੀ ਉਹ ਗੱਲ ਪੜ੍ਹਿਆ ਕਰੋ ਜਿਹੜੀ ਸਾਨੂੰ ਰੱਬ ਤੋਂ ਦੂਰ ਕਰਦੀ ਆ। ਤੇ ਜਿਹੜਾ ਝੂਠ ਆ, ਸਾਨੂੰ ਰੱਬ ਦੇ ਕਰੀਬ ਲੈ ਕੇ ਨਹੀਂ ਆਉਂਦਾ। ਦਸਾਂ ਹੁਕਮਾਂ 'ਚ ਵੀ ਲਿਖਿਆ ਹੈ, ਝੂਠੀ ਗਵਾਹੀ ਨਹੀਂ ਦੇਣੀ। ਜਦੋਂ ਅਸੀਂ 20 ਬਾਬ ਕੂਚ ਪੜ੍ਹਦੇ ਹਾਂ, ਹੁਕਮ ਜਿਹੜੇ ਮੂਸਾ ਕੋਲੋਂ ਆਏ, ਉੱਥੇ ਲਿਖਿਆ ਹੈ ਝੂਠੀ ਗਵਾਹੀ ਨਹੀਂ ਦੇਣੀ। ਤਾਂ ਨਿਊਜ਼ 'ਤੇ ਦੇਖਦੇ ਹਾਂ, ਕਿਤੇ ਜੀ ਕੋਈ ਗੱਲਬਾਤ ਨਹੀਂ ਆ, ਕਿਤੇ ਜੀ ਝਗੜਾ ਹੋਇਆ ਵਾ, ਕਿਤੇ ਕੁਛ ਨਹੀਂ ਹੋਇਆ। ਬਾਈ, ਬਾਈਬਲ ਦੇ ਅਨੁਸਾਰ ਤਾਂ ਸਾਨੂੰ ਇਹ ਕਿਹਾ ਜਾਂਦਾ ਹੈ, ਦਇਆ ਕਰੋਗੇ ਤੁਹਾਡੇ ਤੇ ਦਇਆ ਕੀਤੀ ਜਾਏਗੀ, ਤਰਸ ਕਰੋਗੇ ਤੁਹਾਡੇ ਤੇ ਤਰਸ ਕੀਤਾ ਜਾਵੇਗਾ। ਜੇਕਰ ਤੁਸੀਂ ਕਿਸੇ ਦੇ ਅਪਰਾਧ ਮਾਫ ਨਹੀਂ ਕਰੋਗੇ ਤੇ ਮੈਂ ਤੁਹਾਡੇ ਅਪਰਾਧ ਵੀ ਮਾਫ ਨਹੀਂ ਕਰਾਂਗਾ। ਸੋ ਇਹ ਜਿਹੜੀਆਂ ਗੱਲਾਂ ਸੁਣਨ ਨੂੰ ਆ ਰਹੀਆਂ ਨੇ, ਇਹ ਮਸੀਹਤ ਨੂੰ ਬਦਨਾਮ ਕਰਨ ਲਈ ਹੈ, ਮਸੀਹਤ ਨੂੰ ਉੱਚਾ ਚੁੱਕਣ ਦੇ ਲਈ ਨਹੀਂ ਆ।
ਔਰ ਸਾਨੂੰ ਰੱਬ ਦਿਓ ਦਾਸੋ ਸੱਚ ਬੋਲਣਾ ਚਾਹੀਦਾ ਹੈ, ਝੂਠ ਨਹੀਂ ਬੋਲਣਾ ਚਾਹੀਦਾ, ਕਿਉਂਕਿ ਖੁਦਾਵੰਦ ਜਿਹੜਾ ਹੈ ਉੱਪਰੋਂ ਦੇਖ ਰਿਹਾ ਹੈ, ਉਹਦੀ ਅੱਖ ਲਿਹਾਜ਼ ਨਹੀਂ ਕਰੇਗੀ, ਨਹੀਂ ਕਰੇਗੀ, ਨਹੀਂ ਕਰੇਗੀ। ਸੋ ਪ੍ਰਭੂ ਯਿਸੂ ਮਸੀਹ ਜੀ ਵੀ ਇਹ ਗੱਲ ਤੇ ਜ਼ੋਰ ਮਾਰਦੇ ਹਨ। ਜਦੋਂ ਅਸੀਂ ਮੱਤੀ 19 ਅਧਿਆਇ ਪੜ੍ਹਦੇ ਹਾਂ ਤੇ ਯਿਸੂ ਮਸੀਹ ਵੀ ਇਸ ਬਾਰੇ ਕੀ ਆਖਦਾ ਹੈ, ਸੁਣਾਂਗੇ। ਪਰਮੇਸ਼ਰ ਦਾ ਪਾਕ ਕਲਾਮ ਸਾਨੂੰ ਹਰ ਵੇਲੇ ਪੜ੍ਹਨਾ ਤੇ ਸੁਣਾਉਣ ਦਾ ਮਤਲਬ ਇਹ ਹੈ, ਪ੍ਰਚਾਰ ਕਰਨ ਦਾ ਮਤਲਬ ਹੈ ਵੀ ਅਸੀਂ ਸੱਚੀ ਗੱਲ ਬੋਲਣੀ ਆ, ਝੂਠ ਨਹੀਂ ਬੋਲਣਾ। ਤੇ ਜੇ ਜਾੜੀ ਗੰਦੀ ਆ ਤੇ ਡਾਲੀਆਂ ਕਿੱਥੋਂ ਪਵਿੱਤਰ ਹੋ ਸਕਦੀਆਂ ਹਨ? ਜੇ ਪਹਿਲਾ ਪੇੜਾ ਹੀ ਗੰਦਾ ਏ ਤੇ ਸਾਰੀ ਤੌਣ ਕਿੱਦਾਂ ਪਵਿੱਤਰ ਹੋ ਸਕਦੀ ਆ? ਸੋ ਸਾਨੂੰ ਇਸ ਬਾਰੇ ਪੂਰਾ ਧਿਆਨ ਕਰਨ ਦੀ ਜ਼ਰੂਰਤ ਹੈ। ਕਿਸੇ ਮਸੀਹ ਬੰਦੇ ਵੱਲ ਕੋਈ ਉਂਗਲ ਨਾ ਕਰੇ, ਜੇ ਅਸੀਂ ਸੱਚੇ ਮਸੀਹ ਹੈਗੇ ਆਂ। ਤੇ ਇਹਦਾ ਮਤਲਬ ਜੇ ਤੁਹਾਨੂੰ ਕੋਈ ਕੁਛ ਕਹਿ ਰਿਹਾ ਤੇ ਤੁਹਾਡੇ ਵਿੱਚ ਜ਼ਰੂਰ ਕੋਈ ਨਾ ਕੋਈ ਔਗਣ ਤਾਂ ਹੈ ਹੀ ਆ। ਐ ਤਾਂ ਕੋਈ ਐਡਾ ਪਾਗਲ ਹੈ ਨਹੀਂ ਆ ਵੀ ਸਾਨੂੰ ਐਵੇਂ ਕਹੀ ਜਾਊਗਾ। ਅੱਜ ਜੋ ਕੁਝ ਸੁਣ ਰਹੇ ਆਂ, ਜੋ ਕੁਝ ਦੇਖ ਰਹੇ ਆਂ, ਇਹ ਤਾਂ ਕਦੀ ਸੋਚਿਆ ਵੀ ਨਹੀਂ ਵੀ ਇਦਾਂ ਦਾ ਕੁਛ ਹੋਵੇਗਾ। ਸੋ ਬੈਨਰ ਲੱਗਾ ਤੇ ਬੈਨਰ ਤੇ ਭਾਈ ਤੂੰ ਉਹਨੂੰ ਕਹਿ ਜਿਹਦਾ ਉੱਤੇ ਨਾਂ ਲਿਖਿਆ ਹੋਇਆ, ਤੂੰ ਸਾਨੂੰ ਇਹ ਗਾਲਾਂ ਕਿਉਂ ਕੱਢਦਾ ਏਂ? ਈਸਾਈ ਧਰਮ ਵਾਲੇ ਜਿਹੜੇ ਆ, ਹੱਲੇਲੂਇਆ ਵਾਲੇ ਜਿਹੜੇ ਆ, ਇਹਨਾਂ ਨੇ ਗੰਦ ਪਾਇਆ। ਅੱਜ ਤੇ ਸਾਡੇ ਕੋਲੋਂ ਬਹੁਤ ਵਧੀਆ ਪ੍ਰੋਜੈਕਟ ਆ ਗਿਆ ਕਿ ਮੰਨ ਲਓ ਵੀ ਜਿੰਨਾ ਮਰਜ਼ੀ ਪ੍ਰਚਾਰ ਕਰੀ ਜਾਓ ਆਨਲਾਈਨ, ਜਿੰਨਾ ਮਰਜ਼ੀ ਸੁਣਾਈ ਜਾਓ। ਮੈਂ ਉਹਨਾਂ ਦਾਸਾਂ ਨਾਲ ਰਿਹਾ ਜਦੋਂ ਕਿ ਇਹੋ ਜਿਹਾ ਕੰਮ ਵੀ ਨਹੀਂ ਸੀ, ਤੇ ਲੋਕ ਆਪੇ ਗਵਾਹੀਆਂ ਦੇ ਦੇ ਕੇ ਆ ਜਾਂਦੇ ਸੀ ਤੇ ਭੀੜਾਂ ਦੀਆਂ ਭੀੜਾਂ ਲੱਗ ਜਾਂਦੀਆਂ ਸੀ। ਸੋ ਖੁਦਾ ਦੇ ਪਾਕ ਕਲਾਮ ਦੇ ਅਨੁਸਾਰ ਆਪਣੇ ਆਪ ਬਾਰੇ ਸੋਚੋ ਕਿ ਕਿੱਥੇ ਅਸੀਂ ਮਿਸਟੇਕ ਕਰ ਰਹੇ ਹਾਂ, ਕਿੱਥੇ ਗਲਤੀ ਕਰ ਰਹੇ ਹਾਂ। ਤੇ ਬਾਈਬਲ ਕਹਿੰਦੀ ਆ, ਝੂਠਿਆਂ ਦਾ ਹਿੱਸਾ ਬਲਦੀ ਅੱਗ ਵਿੱਚ ਆ, ਜਿਹੜੀ ਕਦੀ ਬੁਝਣ ਵਾਲੀ ਨਹੀਂ ਆ। ਝੂਠ ਬੋਲਣ ਦਾ ਫਾਇਦਾ ਕੀ ਆ? ਜਾਣਾ ਤਾਂ ਨਰਕ 'ਚ ਵਾ। ਇੱਕ ਨਿੱਕਾ ਜਿਹਾ ਹੀ ਪਾਪ, ਥੋੜ੍ਹਾ ਜਿਹਾ ਖਮੀਰ ਸਾਰੀ ਤੌਣ ਨੂੰ ਖਮੀਰਾ ਕਰ ਦਿੰਦਾ। ਕੀ ਤੁਹਾਡੀ ਮਿਹਨਤ ਦਾ ਫਲ ਪਵੇਗਾ ਜੇ ਤੁਸੀਂ ਆਪਣੇ ਆਪ ਨੂੰ ਸਾਫ਼ ਹੀ ਨਾ ਰੱਖ ਸਕੇ? ਸਾਰੇ ਜਗਤ ਨੂੰ ਕਮਾ ਲੇਂ, ਸਾਡਾ ਜੀ ਬਹੁਤ ਵੱਡਾ ਇੱਕ ਮਤਲਬ ਦੁਨੀਆ ਉੱਤੇ ਨਾਂ ਚੱਲ ਰਿਹਾ। ਤੇ ਯਿਸੂ ਮਸੀਹ ਕਹਿੰਦਾ, ਜੇ ਸਾਰੇ ਜਗਤ ਨੂੰ ਕਮਾ ਲੇ ਤੇ ਆਪਣੀ ਜਾਨ ਦਾ ਨਾਸ਼ ਕਰੇ ਤੇ ਕੀ ਫਾਇਦਾ ਵਾ? ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਸੋਚੋ, ਸਮਝੋ ਕਿੱਥੇ ਅਸੀਂ ਗਲਤੀ ਕਰ ਰਹੇ ਹਾਂ। ਇੱਥੇ ਲਿਖਿਆ ਪ੍ਰਭੂ ਦੇ ਪਾਕ ਕਲਾਮ 'ਚ, ਕਹਿੰਦਾ, ਤੂੰ ਹੁਕਮਾਂ ਨੂੰ ਜਾਣਦਾ? ਕੀ ਅਸੀਂ ਹੁਕਮਾਂ ਨੂੰ ਨਹੀਂ ਜਾਣਦੇ? ਯਿਸੂ ਨੇ ਕਿਹਾ, ਕੀ ਤੂੰ ਹੁਕਮਾਂ ਨੂੰ ਜਾਣਦਾ? 19 ਬਾਬ ਉਹਦੀ ਜਦੋਂ ਅਸੀਂ 18 ਆਇਤ ਤੋਂ ਪੜ੍ਹਾਂ, ਕੀ ਕਹਿੰਦਾ? ਹੁਕਮਾਂ ਨੂੰ ਜਾਣਦਾ, ਉਸ ਨੇ ਉਸ ਨੂੰ ਆਖਿਆ, ਕਿਹੜੇ ਹੁਕਮ? ਤਦ ਯੀਸ਼ੂ ਨੇ ਕਿਹਾ, ਇਹ ਜੋ ਖੂਨ ਨਾ ਕਰ, ਜਨਾਹ ਨਾ ਕਰ, ਚੋਰੀ ਨਾ ਕਰ, ਝੂਠੀ ਗਵਾਹੀ ਨਾ ਦੇ, ਅਤੇ ਆਪਣੇ ਮਾਂ ਪਿਓ ਦਾ ਆਦਰ ਕਰ ਤੇ ਆਪਣੇ ਗੁਆਂਢੀ ਨੂੰ ਆਪਣੇ ਜਿਹਾ ਪਿਆਰ ਕਰ। ਉਸ ਮਨੁੱਖ ਨੇ ਕਿਹਾ, ਇਹ ਗੱਲ ਤਾਂ ਮੈਂ ਬਚਪਨ ਤੋਂ ਕਰਦਾ ਆਇਆ, ਪਰ ਫਿਰ ਵੀ ਯਿਸੂ ਮਸੀਹ ਕਹਿੰਦਾ, ਤੇਰੇ 'ਚ ਇੱਕ ਗੱਲ ਦੀ ਘਾਟ ਆ। ਇਹ ਸੰਪੂਰਨ ਹੋਣ ਦੇ ਬਾਵਜੂਦ ਵੀ ਯਿਸੂ ਕਹਿਣ ਡਿਆ, ਫਿਰ ਵੀ ਤੇਰੇ 'ਚ ਇੱਕ ਗੱਲ ਦੀ ਘਾਟ ਆ। ਜੇ ਮੇਰੇ ਪਿੱਛੇ ਆਉਣਾ ਚਾਹੁੰਨਾ, ਸਦੀਵਕ ਜੀਵਨ ਪਾਉਣਾ ਚਾਹੁੰਨਾ, ਸਾਰਾ ਕੁਝ ਵੇਚ ਦੇ। ਮੈਂ ਤੇ ਪਿੱਛੇ ਜਿਹੇ ਜਲੰਧਰ ਆਇਆ ਸੀ, ਕੁਝ ਖਬਰ ਸੁਣ ਕੇ ਮੈਨੂੰ ਪੁੱਛਦਾ, ਤੁਹਾਡੇ ਕੋਲ ਗੱਡੀ ਕਿਹੜੀ ਆ? ਤੁਹਾਡੇ ਕੋਲ ਹੋ ਸਕਦਾ ਤੁਹਾਡੇ ਕੋਲ ਮਰੂਤੀ ਹੋ ਸਕਦੀ ਆ, ਹੋ ਸਕਦਾ ਤੁਹਾਡੇ ਕੋਲੋਂ ਕੋਈ ਸਵਿਫਟ ਹੋ ਸਕਦੀ ਆ। ਇੱਦਾਂ ਦੀਆਂ ਗੱਲਾਂ ਕਰਕੇ, ਮੈਨੂੰ ਉਹਨਾਂ ਕਾਰਾਂ ਦੇ ਨਾਮ ਹੀ ਨਹੀਂ ਆਉਂਦੇ, ਤਾਂ ਉਹ ਮੈਨੂੰ ਫੋਨ ਤੇ ਕਹੀ ਜਾਵੇ ਸਾਡਾ ਇੱਕ ਬ੍ਰਦਰ। ਇੰਨਾ ਜ਼ਿਆਦਾ ਮਤਲਬ ਦੁਨੀਆ ਜਿਹੜੀ ਇਹਨਾਂ ਚੀਜ਼ਾਂ ਨੂੰ ਲਾਈਕ ਕਰਦੀ ਆ, ਤੇ ਯਿਸੂ ਮਸੀਹ ਕਹਿੰਦਾ, ਜੇ ਤੂੰ ਪੂਰਾ ਹੋਣਾ ਚਾਹੁੰਨਾ ਤੇ ਸਾਰਾ ਕੁਝ ਵੇਚ ਕੇ ਮੇਰੇ ਪਿੱਛੇ ਆ। ਇਹ ਹੁਕਮ ਪੂਰੇ ਕਰਨ ਦੇ ਬਾਵਜੂਦ ਵੀ ਫੇਰ ਵੀ ਬੈਣ ਲੱਗਣ ਡਿਆ। ਤੋ ਨਿਰਾਸ਼ ਹੋ ਕੇ ਯਿਸੂ ਮਸੀਹ ਕੋਲੋਂ ਚਲਾ ਗਿਆ। ਕਹਿੰਦਾ, ਉਹ ਬਹੁਤ ਧਨੀ ਸੀ। ਤੋ ਯਿਸੂ ਕਹਿੰਦਾ, ਐਸੇ ਇਨਸਾਨ ਦਾ ਸਵਰਗ ਦੇ ਰਾਜ ਵਿੱਚ ਹੰਕਾਰੀ ਦਾ ਆਉਣਾ, ਧਨੀ ਦਾ ਆਉਣਾ ਨਾਮੁਮਕਿਨ ਆ। ਊਠ ਸੂਈ ਦੇ ਨੱਕੇ ਚੋਂ ਲੰਘ ਸਕਦਾ, ਪਰ ਐਸਾ ਆਦਮੀ ਨਹੀਂ ਆ ਸਕਦਾ। ਸੋ ਸਾਡੀ ਜ਼ਬਾਨ ਹਮੇਸ਼ਾ ਸੱਚ ਬੋਲੇ। ਯਿਸੂ ਨੇ ਕਿਹਾ, ਸੱਚ ਨੂੰ ਜਾਣੋਗੇ ਤੇ ਸੱਚ ਤੁਹਾਨੂੰ ਆਜ਼ਾਦ ਕਰੇਗਾ। ਸੋ ਜੋ ਦੇਖਣ ਨੂੰ ਆਉਂਦਾ, ਬਹੁਤ ਮਨ ਦੁਖੀ ਹੁੰਦਾ, ਉੱਤੇ ਪਰਚਾ ਕਰਾਤਾ, ਉੱਤੇ ਪਰਚਾ ਕਰਾਤਾ। ਇਹ ਤਾਂ ਬਾਈਬਲ ਦੀ ਤਾਲੀਮ ਹੀ ਨਹੀਂ ਹੈਗੀ। ਜੇ ਕੋਈ ਬੇਸਮਝ ਸਾਡੇ ਉੱਤੇ ਖੁਦਾ ਨੂੰ ਨਾ ਜਾਣਦਾ ਹੋਇਆ ਹਮਲਾ ਵੀ ਕਰਦਾ ਹੈ, ਤੇ ਇਹ ਤੇ ਖੁਦਾ ਦਾ ਕਲਾਮ ਕਹਿੰਦਾ ਹੈ, ਕੋਈ ਵੀ ਕਰੇ ਸਾਡੇ ਤੇ ਹਮਲਾ, ਇਹ ਤੇ ਖੁਦਾ ਦਾ ਕਲਾਮ ਕਹਿੰਦਾ ਹੈ, ਤੇ ਅਸੀਂ ਉਹਨੂੰ ਜਵਾਬ ਇਸ ਤਰ੍ਹਾਂ ਦੇਣਾ? ਯਿਸੂ ਮਸੀਹ ਤੇ ਕਹਿੰਦਾ, ਜੇ ਕੋਈ ਤੇਰੀ ਸੱਜੀ ਗੱਲ੍ਹ ਤੇ ਚਪੇੜ ਮਾਰੇ, ਖੱਬੀ ਵੀ ਉਹਦੇ ਵੱਲ ਕਰ ਦੇ। ਤਾਂ ਮੈਂ ਦੇਖਣ ਡਿਆ ਕਿ ਚਰਚਾਂ ਦੇ ਵਿੱਚ ਲੋਕਾਂ ਨੇ ਹਥਿਆਰ ਰੱਖੇ ਆ, ਸੋਟੇ ਰੱਖੀ ਬੈਠੇ ਆ। ਬਈ ਇਹ ਅਸੀਂ ਤੇ ਕੁੱਤੇ ਨੂੰ ਸੋਟੀ ਮਾਰਨ ਵਾਸਤੇ ਨਹੀਂ ਰੱਖੀ ਹੋਈ, ਕਿਉਂਕਿ ਖੁਦਾ ਦਾ ਕਲਾਮ ਕਹਿੰਦਾ, ਜੇਕਰ ਰਾਖੀ ਖੁਦਾ ਨਾ ਕਰੇਗਾ ਤੇ ਰਾਖੇ ਦਾ ਜਾਗਣਾ ਵਿਅਰਥ ਆ। ਜੇਕਰ ਘਰ ਦੀ ਰਾਖੀ ਖੁਦਾ ਨਾ ਕਰਦਾ, ਵੀ ਰਾਖੇ ਦਾ ਜਾਗਣਾ ਵਿਅਰਥ ਹੈ। ਸਾਡੀ ਰਾਖੀ ਖੁਦਾ ਕਰ ਸਕਦਾ ਏ। ਸੋ ਸਾਨੂੰ ਖੁਦਾ ਦੇ ਕਹਿਰ ਤੋਂ ਕੋਈ ਬਚਾ ਨਹੀਂ ਸਕਦਾ, ਅਗਰ ਅਸੀਂ ਖੁਦਾ ਦੇ ਕਲਾਮ ਦੇ ਅਨੁਸਾਰ ਨਾ ਚੱਲੇ ਤੇ। ਆਹ ਜੋ ਕੁਝ ਸੁਣਨ ਨੂੰ ਆ ਰਿਹਾ ਨਾ, ਬਹੁਤ ਦੁੱਖ ਲੱਗਦਾ, ਬਹੁਤ ਦੁੱਖ ਲੱਗਦਾ। ਆਹ ਮੀਡੀਆ ਤੇ ਸੁਣਦੇ ਆ, ਕਦੀ ਕਹਿੰਦੇ ਪਰਚੇ ਪੈ ਗਏ, ਕਦੀ ਕਹਿੰਦੇ ਪਰਚੇ ਲੱਥ ਗਏ, ਕਦੀ ਕਹਿੰਦੇ ਚੜ੍ਹ ਗਏ, ਕਦੀ ਉਤਰ ਗਏ। ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜਾ ਭਗਤ ਬੰਦਾ, ਉਹਨੂੰ ਇਹੋ ਜਿਹਾ ਮੁੱਦਾ ਹੀ ਨਹੀਂ ਚੱਕਣਾ ਚਾਹੀਦਾ।
ਮੈਂ ਉਹਨੂੰ ਭਗਤ ਹੀ ਨਹੀਂ ਸਮਝਦਾ ਜਿਹੜਾ ਇਹੋ ਜਿਹੇ ਮੁੱਦੇ ਚੱਕ ਲੈ ਕੇ ਜਾਂਦਾ ਵੀ ਆਹ ਮੁੱਦੇ। ਸਾਨੂੰ ਜੇ ਇਹ ਗੱਲਾਂ ਨਹੀਂ ਵਾਪਰਦੀਆਂ ਤੇ ਖੁਦਾ ਦਾ ਮੱਤੀ 23, ਲੂਕਾ 21, ਇਹ ਜਿਹੜੇ ਵਚਨ ਨੇ, ਮਰਕਸ 13, ਝੂਠੇ ਹੁੰਦੇ ਨੇ। ਇਹਦਾ ਮਤਲਬ ਵੀ ਅਸੀਂ ਆਪਣੇ ਆਪ ਨੂੰ ਸੱਚੇ ਸਾਬਤ ਕਰਨਾ ਚਾਹੁੰਦੇ ਹਾਂ। ਖੁਦਾ ਦਾ ਕਲਾਮ ਨਾ ਟਲਿਆ ਨਾ ਟਲੇਗਾ। ਉਹਨੇ ਕਿਹਾ ਤਰੇਤ ਦੀ ਬਿੰਦੀ ਨਹੀਂ ਟਲੇਗੀ। ਔਰ ਅਸੀਂ ਹਮੇਸ਼ਾ ਇਸ ਗੱਲ ਨੂੰ ਯਾਦ ਰੱਖੀਏ, ਪ੍ਰਕਾਸ਼ ਦੀ ਪੋਥੀ 'ਚ ਲਿਖਿਆ ਹੈ 21 ਦੀ 8 ਆਇਤ ਵਿੱਚ, ਝੂਠਿਆਂ ਦਾ ਹਿੱਸਾ ਬਲਦੀ ਅੱਗ ਵਿੱਚ ਹੈ, ਜਿਹੜਾ ਕਦੀ ਬੁਝਣ ਵਾਲੀ ਨਹੀਂ ਆ। ਸੋ ਅਸੀਂ ਖੁਦਾ ਕੋ ਡਰੀਏ, ਖੁਦਾ ਕੋ ਕੰਬੀਏ। ਅਸੀਂ ਤੇ ਯਿਸੂ ਦੀ ਮਹਿਮਾ ਕਰਨੀ ਆ। ਯਿਸੂ ਦੀ ਮਹਿਮਾ ਅਸੀਂ ਭਾਵੇਂ ਨੀਵੇਂ ਹੋ ਕੇ ਕਰੀਏ ਤੇ ਭਾਵੇਂ ਕਿਸ ਤਰ੍ਹਾਂ ਸਾਡੇ ਕੋਲ ਹੋਵੇ, ਅਸੀਂ ਤੇ ਯਿਸੂ ਦੀ ਮਹਿਮਾ ਕਰਨੀ ਆ। ਯਿਸੂ ਮਸੀਹ ਗਧੇ ਤੇ ਚੜ੍ਹ ਗਿਆ, ਫਿਰ ਕੀ ਉਹਦਾ ਰੁਤਬਾ ਘਟ ਗਿਆ? ਯਿਸੂ ਮਸੀਹ ਨੇ ਕੋੜੇ ਖਾ ਲਏ, ਕੀ ਉਹਦਾ ਰੁਤਬਾ ਘਟ ਗਿਆ? ਅੱਜ ਅਸੀਂ ਸਭ ਲੋਕਾਂ ਨੇ ਵਰਤ ਰੱਖੇ, ਕਾਹਦੇ ਵਰਤ ਰੱਖੇ ਆ? ਕਿ ਮਤਲਬ ਲੋਕਾਂ ਦੇ ਪਰਚੇ ਕਰਾਉਣ ਵਾਸਤੇ? ਇਹ ਆ ਇਬਾਦਤ ਤੁਹਾਡੀ? ਜੇ ਤੁਹਾਡੇ ਕੋਲ ਵਕਤ ਹੈਗਾ, ਪਰਮੇਸ਼ਰ ਦੇ ਚਰਨਾਂ ਦੇ ਵਿੱਚ ਬੈਠ ਕੇ ਦੁਆ ਕਰੋ। ਉਹ ਤੁਸੀਂ ਕਹਿੰਦੇ ਸਾਡੀ ਰੱਬ ਨੇ ਸੁਣ ਲਈ, ਤੇ ਇੱਥੇ ਨਹੀਂ ਰੱਬ ਸੁਣਦਾ, ਇੱਥੇ ਨਹੀਂ ਰੱਬ ਸੁਣਦਾ। ਯੂਸਫ ਦੀ ਕਿੰਨੇ ਸੁਣੀ? ਰੱਬ ਨੇ ਸੁਣੀ। ਰਸੂਲਾਂ ਦੀ ਕਿੰਨੇ ਸੁਣੀ? ਰੱਬ ਨੇ ਸੁਣੀ। ਕਿਸੇ ਕਮੇਟੀ ਨੇ ਸੁਣੀ ਸੀ ਉੱਥੇ ਜਾ ਕੇ ਤੁਹਾਡੀ ਗੱਲ ਉਹਨਾਂ ਦੀ? ਕਿਸੇ ਸੰਸਥਾ ਨੇ ਸੁਣੀ ਸੀ? ਕਿਸੇ ਯਹੂਦੀ ਨੇ ਨਹੀਂ ਸੁਣੀ। ਯਹੂਦੀ ਤਾਂ ਮਾਰਦੇ ਸੀ। ਅੱਜ ਵੀ ਇਹੋ ਜਿਹੇ ਬਹੁਤ ਸਾਰੇ ਯਹੂਦੀ ਨੇ ਜਿਹੜੇ ਮਤਲਬ ਆਪਣਾ ਦਬਾਅ ਬਣਾ ਕੇ ਰੱਖਣਾ ਚਾਹੁੰਦੇ ਹਨ, ਆਪਣੇ ਆਪ ਨੂੰ ਮਤਲਬ ਲੋਕਾਂ ਵਿੱਚ ਦੱਸਦੇ ਅਸੀਂ ਬੜੇ ਦਿਆਲੂ ਹਾਂ। ਜੇ ਕੋਈ ਕੰਮ ਕਰਨ ਡਿਆ ਨਾ ਸੋਸ਼ਲ ਮੀਡੀਆ ਵਿੱਚ, ਕਿਸੇ ਨੂੰ ਅਨਾਜ ਦਿੰਦਾ ਏ ਤੇ ਅਸੀਂ ਲਿਖ ਕੇ ਦਿੱਤਾ ਹੁੰਦਾ ਅਸੀਂ ਸੋਸ਼ਲ ਵਰਕਰ ਕਰਾਂਗੇ। ਨਹੀਂ ਕਰਦੇ ਤਾਂ ਤੁਹਾਡਾ ਉਹ ਰਜਿਸਟਰਡ ਨਹੀਂ ਹੋਣਾ। ਯਿਸੂ ਮਸੀਹ ਵੀ ਇਹੀ ਕੰਮ ਕਰਦਾ ਹੈ, ਭਲਾਈ ਦੇ ਕੰਮ ਕਰਦਾ ਸੀ। ਸਰਕਾਰਾਂ ਵੀ ਇਹੋ ਭਲਾਈ ਦੇ ਕੰਮ ਕਰਦੀਆਂ ਹਨ। ਕੀ ਅਸੀਂ ਕੋਈ ਨਵਾਂ ਕੰਮ ਕਰਦੇ ਜਿਹੜਾ ਮਤਲਬ ਕਾਨੂੰਨ ਚੋਂ ਅਸੀਂ ਇਲਾਵਾ ਕਰ ਦਿੰਦੇ ਹਾਂ? ਜੇ ਅਸੀਂ ਕਰਾਂਗੇ ਹੀ ਨਾ, ਸਾਡੀ ਨਾ ਰੱਬ ਨੇ ਸੁਣਨੀ, ਨਾ ਜੱਗ ਨੇ ਸੁਣਨੀ, ਕਿਸੇ ਨੇ ਵੀ ਨਹੀਂ ਸੁਣਨੀ। ਇਹ ਤਾਂ ਅਸੀਂ ਆਪਣੇ ਬਚਾਓ ਲਈ, ਜੇ ਮੈਂ ਕਰਦਾ ਤਾਂ ਆਪਣੇ ਬਚਾਓ ਲਈ ਕਰਦਾ, ਤੁਸੀਂ ਕਰਦੇ ਆਪਣੇ ਬਚਾਓ ਲਈ ਕਰਦੇ ਹੋ। ਸੋ ਖੁਦਾ ਦੇ ਪਵਿੱਤਰ ਆਪਣੀ ਬਰਕਤ ਲਈ ਕਰਦੇ ਆ, ਆਪਣੀ ਆਸ਼ੀਸ਼ਾਂ ਲਈ ਕਰਦੇ ਆ, ਕਿਸੇ ਤੇ ਕੋਈ ਅਹਿਸਾਨ ਥੋੜ੍ਹਾ ਕਰਦੇ ਹੈਗੇ ਆ। ਸੋ ਜਿਹੜੇ ਲੋਕ ਮਸੀਹ ਦੇ ਵਿੱਚ ਆ ਜਾਂਦੇ ਹਨ, ਉਹ ਗਰੀਬ ਨਹੀਂ ਹਨ। ਉਹਨਾਂ ਦੀ ਇੱਕ ਮੁੱਠੀ ਆਟੇ ਵਿੱਚ ਵੀ ਖੁਦਾ ਬਰਕਤ ਪਾਉਣ ਦੀ ਰੱਖਦਾ ਹੈ। ਖੁਦਾ ਕੋਲੋਂ ਮੰਗੋ। ਸਾਡੇ ਕੋਲ ਜਿੰਨੀ ਕਲੀਸਿਆ ਆਈ, ਅੱਜ ਧਨਵਾਨ ਹੋਈ ਪਈ ਆ, ਕੋਈ ਨੂੰ ਕੋਈ ਦਿੱਕਤ ਨਹੀਂ ਆ। ਉਹ ਸਾਨੂੰ ਤੇ ਕੀ ਦਾਨ ਕਰਨਾ, ਹੋਰਨਾਂ ਨੂੰ ਵੀ ਖੁਸ਼ ਕਰੀ ਜਾਂਦੇ ਆ। ਸੋ ਆਪਣੇ ਆਪ ਨੂੰ ਪਰਮੇਸ਼ਰ ਦੇ ਅਰਪਣ ਕਰੋ ਤੇ ਆਪਣੀ ਜ਼ਬਾਨ ਨੂੰ ਝੂਠ ਨਾ ਬੋਲਣ ਦਿਓ।
ਕਿਤੇ ਟੌਰ ਬਣਾਉਣ ਵਾਸਤੇ ਇਹੋ ਜਿਹਾ ਕੰਮ ਨਾ ਕਰੇ। ਨਾ ਕੋਈ ਮਸੀਹ ਕੋਈ ਸਿਆਸੀ ਪਾਰਟੀ 'ਚ ਹੈ, ਉਹ ਵੀ ਨਾ ਝੂਠ ਬੋਲੇ। ਜੇ ਕੋਈ ਮਸੀਹ ਦੇ ਵਚਨ ਨੂੰ ਲੈ ਕੇ ਚੱਲਦਾ, ਉਹ ਵੀ ਨਾ ਝੂਠ ਬੋਲੇ, ਕਿਉਂਕਿ ਝੂਠਿਆਂ ਦਾ ਹਿੱਸਾ ਬਲਦੀ ਅੱਗ 'ਚ ਜਿਹੜੀ ਕਦੀ ਬੁਝਣ ਵਾਲੀ ਨਹੀਂ ਆ। ਕੀ ਤੁਹਾਡਾ ਭਲਾ ਕੰਮ ਕਰਦੇ ਆ, ਜੇ ਤੁਸੀਂ ਨਰਕ 'ਚ ਚਲੇ ਗਏ ਤੇ ਕੀ ਫਾਇਦਾ ਹੋਊਗਾ? ਯਿਸੂ ਮਸੀਹ ਬਦਲਣ ਵਾਲਾ ਪਰਮੇਸ਼ਰ ਨਹੀਂ, ਉਹ ਕਹਿੰਦਾ ਬਦਲਾ ਲੈਣ ਵਾਲਾ ਪਰਮੇਸ਼ਰ ਹੈ। ਮੈਂ ਅੱਜ ਔਰ ਕੱਲ੍ਹ ਯੁੱਗੋ ਯੁੱਗ ਇੱਕੋ ਜਿਹਾ ਖੁਦਾਵੰਦ ਹਾਂ। ਇੱਥੇ ਖੁਦਾ ਦੇ ਪਾਕ ਕਲਾਮ ਨੇ ਕਿਹਾ ਵੀ ਲੂਕਾ ਜਦੋਂ ਅਸੀਂ ਮੱਤੀ ਪੜ੍ਹਦੇ ਸੀ 19, ਉਹ 'ਚ ਕਿੱਦਾਂ ਕਹਿੰਦਾ, ਸਾਰੇ ਹੁਕਮ ਪੂਰਾ ਕਰਦਾ ਜੀ। ਕਹਿੰਦਾ ਫਿਰ ਤੇਰੇ 'ਚ ਇੱਕ ਗੱਲ ਦੀ ਘਾਟ ਆ। ਉਹ ਸਾਨੂੰ ਇੱਕ ਗੱਲ ਨੇ ਨਰਕ 'ਚ ਲੈ ਕੇ ਚਲੇ ਜਾਣਾ, ਜੇ ਉਹਨੇ ਕੋਈ ਕਤਲ ਨਹੀਂ ਕੀਤਾ। ਕਹਿੰਦਾ ਤੇਰੇ 'ਚੋਂ ਅਜੇ ਵੀ ਤੂੰ ਆਪਣੇ ਮਾਇਆ ਤੇ ਭਰੋਸਾ ਕਰੀ ਬੈਠਾ, ਤਾਂ ਤੂੰ ਸਵਰਗ ਨਹੀਂ ਜਾ ਸਕਦਾ। ਕੀ ਅਸੀਂ ਆਪਣੀਆਂ ਪਾਰਟੀਆਂ ਤੇ ਭਰੋਸਾ ਕਰੀ ਬੈਠੇ, ਆਪਣੀ ਤਾਕਤ ਤੇ ਭਰੋਸਾ ਕਰੀ ਬੈਠੇ ਹਾਂ? ਖੁਦਾ ਦਾ ਕਲਾਮ ਕਹਿੰਦਾ, ਧਨਵਾਨ ਆਪਣੇ ਧਨ ਤੇ ਮਾਣ ਨਾ ਕਰੇ, ਬੁੱਧੀਮਾਨ ਆਪਣੀ ਬੁੱਧੀ ਤੇ ਨਾ ਮਾਣ ਕਰੇ। ਮਾਣ ਕਰੋ ਤੇ YAHOWA ਪਰਮੇਸ਼ਰ ਤੇ ਕਰੋ, ਉਹਦੇ ਤੇ ਮਾਣ ਕਰੋ, ਉਹਦੇ ਤੇ ਭਰੋਸਾ ਕਰੋ। ਸੋ ਜਿਹੜਾ ਕੋਈ ਖਾਦਮ ਕੋਈ ਯਿਸੂ ਦਾ ਨਾਂ ਲੈ ਕੇ ਝੂਠ ਬੋਲਦਾ ਜਾਂ ਕਿਸੇ ਤੇ ਵਾਧਾ ਕਰਦਾ, ਖੁਦਾ ਉਹਨੂੰ ਬਖਸ਼ੇਗਾ ਨਹੀਂ। ਸਾਡੇ ਤੇ ਕੋਈ ਜਿੰਨਾ ਮਰਜ਼ੀ ਵਾਧਾ ਕਰੇ, ਸਾਨੂੰ ਤੇ ਖੁਦਾ ਨੇ ਆਸ਼ੀਸ਼ ਦੇਣੀ ਆ। ਕਹਿੰਦਾ ਤੁਸੀਂ ਸੱਦੇ ਇਸ ਲਈ ਹੋ। ਜਦੋਂ ਅਸੀਂ ਪਤਰਸ ਦਾ ਖਤ ਪੜ੍ਹਦੇ ਹਾਂ, ਚੌਥਾ ਅਧਿਆਇ, ਤੇ ਅਸੀਂ ਤੇ ਆਸ਼ੀਸ਼ ਲੈਣੀ ਆ, ਅਸੀਂ ਤੇ ਰੱਬ ਕੋਲੋਂ ਰੁਤਬਾ ਪ੍ਰਾਪਤ ਕਰਨਾ। ਰੱਬ ਕਿੱਦਾਂ ਸਾਨੂੰ ਖੁਦਾ ਦਾ ਪਾਕ ਕਲਾਮ ਕਹਿੰਦਾ, ਤੇ ਉਹ ਕਹਿੰਦਾ, ਜਦੋਂ ਅਸੀਂ ਪਤਰਸ ਦਾ ਖਤ ਚੌਥਾ ਅਧਿਆਇ ਪੜ੍ਹਦੇ ਹਾਂ, ਹੇ ਪਿਆਰਿਓ, ਜਿਹੜਾ ਬਿਪਤਾ ਦਾ ਲਾਂਬੂ ਤੁਹਾਨੂੰ ਪਰਖ ਲਈ ਤੁਹਾਡੇ ਉੱਤੇ ਪਿਆ ਹੈ, ਇਹਨੂੰ ਅਚਰਜ ਨਾ ਸਮਝੋ। ਅਸੀਂ ਤੇ ਮਸੀਹ ਵਿੱਚ ਆ ਕੇ ਕੋਈ ਐ ਥੋੜ੍ਹੀ ਅਸੀਂ ਤੇ ਐਸ਼ ਕਰੀਏ, ਐਸ਼ ਵਾਲਾ ਤਾਂ ਕੰਮ ਹੀ ਸਾਡਾ ਹੈ ਨਹੀਂ ਆ। ਖੁਦਾ ਦੇ ਕਲਾਮ ਨੂੰ ਪੜ੍ਹਿਆ ਕਰੋ ਤੇ ਉਹਦੇ ਕਲਾਮ ਦੇ ਅਨੁਸਾਰ ਆਪਣੇ ਆਪ ਨੂੰ ਢਾਲਿਆ ਕਰੋ। ਕਹਿੰਦਾ, ਹੇ ਪਿਆਰਿਓ, ਜਿਹੜਾ ਬਿਪਤਾ ਦਾ ਲਾਂਬੂ ਤੁਹਾਨੂੰ ਪਰਖ ਲਈ ਤੁਹਾਡੇ ਉੱਤੇ ਪਿਆ ਆ, ਅਚਰਜ ਨਾ ਮੰਨੋ ਬਈ ਜੇਕਰ ਤੁਹਾਡੇ ਨਾਲ ਕੋਈ ਅਨੋਖੀ ਗੱਲ ਬੀਤਦੀ ਹੈ। ਸਗੋਂ ਜਿੰਨਾ ਕੁ ਤੁਸੀਂ ਮਸੀਹ ਦੇ ਦੁੱਖਾਂ ਵਿੱਚ ਸਾਂਝੀ, ਓਨਾ ਹੀ ਆਨੰਦ ਕਰੋ। ਉਹਦੇ ਤੇਜ ਦਾ ਪ੍ਰਕਾਸ਼ ਹੋਣ ਦੇ ਵੇਲੇ ਵੀ ਤੁਸੀਂ ਡਾਢੇ ਆਨੰਦ ਨਾਲ ਨਿਹਾਲ ਹੋਵੋ। ਜੇ ਮਸੀਹ ਦੇ ਨਾਂ ਦੇ ਕਾਰਨ ਤੁਹਾਨੂੰ ਬੋਲੀਆਂ ਵੱਜਣ, ਤਾਂ ਧੰਨ ਹੋ ਇਸ ਲਈ ਜੋ ਤੇਜ ਦਾ ਅਤੇ ਪਰਮੇਸ਼ਰ ਦਾ ਆਤਮਾ ਤੁਹਾਡੇ ਉੱਤੇ ਠਹਿਰਦਾ ਹੈ। ਜੇ ਕੋਈ ਬੋਲੀਆਂ ਮਾਰਨ ਡਿਆ ਤਾਂ ਬੜੀ ਅੱਛੀ ਗੱਲ ਆ, ਪਰ ਜੇ ਸਾਡੀ ਵਜ੍ਹਾ ਕਰਕੇ, ਅੱਗੇ ਕਹਿੰਦਾ ਵੀ ਜੇ ਤੁਸੀਂ ਮੁੱਕੇ ਮਾਰ ਕੇ ਮੁੱਕੇ ਖਾਧੇ ਤੇ ਕੋਈ ਉਹਦਾ ਅਜਰ ਨਹੀਂ ਆ। ਜੇ ਅਸੀਂ ਕਿਸੇ ਨੂੰ ਪਰਚੇ ਕਰਵਾ ਕੇ ਫਿਰ ਆਪਣੇ ਤੇ ਪਰਚੇ ਕਰਵਾ ਲਏ ਤੇ ਇਹਦਾ ਕੋਈ ਅਸਰ ਨਹੀਂ ਆ, ਇਹਦਾ ਨਹੀਂ ਕੋਈ ਅਸਰ ਹੈਗਾ। ਕਹਿੰਦਾ ਜੇ ਮੁੱਕੇ ਮਾਰ ਕੇ ਮੁੱਕੇ ਖਾਧੇ ਤੇ ਕੋਈ ਅਸਰ ਨਹੀਂ ਆ। ਕਿਉਂ? ਪਰ ਜੇ ਕੋਈ ਮਸੀਹ ਹੋਣ ਕਰਕੇ ਦੁੱਖ ਪਾਵੇ ਤਾਂ ਲੱਜਿਆਵਾਨ ਹੋਵੇ, ਸਗੋਂ ਇਸ ਦੇ ਨਾਮ ਦੇ ਕਾਰਨ ਮਸੀਹ ਦੀ ਵਡਿਆਈ ਕਰੇ। ਕਿਉਂ ਜੋ ਸਮਾਂ ਆ ਪੁੱਜਾ ਹੈ ਬਈ ਪਰਮੇਸ਼ਰ ਦੇ ਘਰੋਂ ਨਿਆਂ ਸ਼ੁਰੂ ਹੋਇਆ ਅਤੇ ਉਹ ਪਹਿਲਾਂ ਸਾਥੋਂ ਸ਼ੁਰੂ ਹੋਇਆ ਤਾਂ ਉਹਦਾ ਅੰਤ ਕੀ ਹੋਵੇਗਾ?
ਜਿਹੜੇ ਮਸੀਹ ਦੀ ਖੁਸ਼ਖਬਰੀ ਨੂੰ ਨਹੀਂ ਮੰਨਦੇ, ਜੇ ਧਰਮੀ ਮਰ ਮਰ ਕੇ ਬਚਦਾ ਹੈ ਤਾਂ ਪਾਪੀ ਹੀਨ ਤੇ ਭਗਤੀ ਦਾ ਕੀ ਟਿਕਾਣਾ? ਸੋ ਖੁਦਾ ਦੇ ਪਾਕ ਕਲਾਮ ਦੇ ਅਨੁਸਾਰ ਆਪਣੇ ਆਪ ਨੂੰ ਪ੍ਰਭੂ ਦੇ ਅਰਪਣ ਕਰੋ। ਇਹਨਾਂ ਝੂਠ ਅਪਰਾਧਾਂ ਤੋਂ ਬਚਣ ਦੀ ਕੋਸ਼ਿਸ਼ ਕਰੋ। ਜੇ ਕੋਈ ਸਾਡੇ ਤੇ ਹਮਲਾ ਕਰਦਾ ਏ ਤਾਂ ਤੁਸੀਂ ਖੁਸ਼ ਹੋਵੋ ਕਿ ਸਾਡੇ ਖੁਦਾ ਦੇ ਕਲਾਮ ਦਾ ਵਚਨ ਪੂਰਾ ਹੋ ਰਿਹਾ। ਮੈਂ ਖੁਦਾ ਦੇ ਖਾਦਮ ਦਾ ਧੰਨਵਾਦ ਕਰਦਾ, ਕੈਪਟਨ ਸੈਮੂਅਲ ਦਾ। ਉਹਦਾ ਪਾਸਟਰ ਦੱਸਦਾ, ਮੇਰਾ ਮਤਲਬ ਮੇਰਾ ਰਿਸ਼ਤੇਦਾਰ ਸੀ, ਕਹਿੰਦਾ ਉਹਨੂੰ ਇੱਕ ਜਗ੍ਹਾ ਬਹੁਤ ਮਾਰ ਰਹੇ ਸੀ ਤੇ ਕਹਿੰਦਾ ਜਿਹੜਾ ਮੇਰੇ ਉੱਤੋਂ ਪਿਆ ਨਾ, ਉਹਨੂੰ ਮੈਂ ਆਪਣੀ ਸੰਸਥਾ ਦੇ ਵਿੱਚ ਨਹੀਂ ਰੱਖਣਾ। ਅੱਜ ਤੇ ਪਾਸਟਰਾਂ ਨੂੰ ਮਤਲਬ ਲਾਈਨ 'ਚ ਲਈ ਫਿਰਦੇ ਵੀ ਤੁਹਾਨੂੰ ਕੋਈ ਛੂਹ ਨਾ ਲਵੇ ਕਿਤੇ। ਤੇ ਉਹ ਕਹਿੰਦਾ ਜਿਹਨੇ ਮੈਨੂੰ ਹੱਥ ਲਾਇਆ, ਉੱਥੇ ਉਹਨਾਂ ਨੇ ਵਿਰੋਧੀਆਂ ਨੇ ਕੁੱਟਿਆ, ਲੇਕਿਨ ਉੱਥੇ ਹੀ ਉਸ ਜਗ੍ਹਾ ਤੇ ਉਹਨਾਂ ਨੇ ਪ੍ਰਚਾਰ ਕੀਤਾ ਤੇ ਸਾਰਾ ਇੰਤਜ਼ਾਮ ਵੀ ਪਰਮੇਸ਼ਰ ਨੇ ਕੀਤਾ। ਬੋਲੋ ਹਾਲੇਲੂਇਆ। ਝੂਠ ਬੋਲਣਾ ਪਾਪ ਹੈ ਤੇ ਪਾਪ ਦੀ ਮਜ਼ਦੂਰੀ ਮੌਤ ਹੈ। ਖੁਦਾ ਤੁਹਾਨੂੰ ਆਸ਼ੀਸ਼ ਦੇਵੇ।